ਇਕੱਠਾ ਹੋਇਆ ਸਾਰੇ ਹੀ ਪੱਤਰਕਾਰ ਭਾਈਚਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁਰਭਾਗਾ ਦਿਨ ਆ, ਕਿਉਂਕਿ ਪੱਤਰਕਾਰ ਭਾਈਚਾਰੇ ਦੇ ਸੰਬੰਧ 'ਚ ਜੇ ਕਿਹਾ ਜਾਵੇ ਤਾਂ ਜਿਵੇਂ ਆਪਣੇ ਕਿਸੇ ਦੇਸ਼ ਦੀ ਆਰਮੀ ਕੰਮ ਕਰਦੀ ਹੈ। ਹੁਣ ਹਾਲਾਤ ਇਹ ਬਣ ਚੁੱਕੇ ਆ ਕਿ ਸਾਡੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਚੁਣੇ ਹੋਏ ਨੁਮਾਇੰਦੇ, ਕਈ ਵਾਰ ਉਹਨਾਂ ਦੀ ਜੋ ਭਾਵਨਾ ਹੋ ਰਹੀ ਆ, ਜੋ ਅਫਸਰਸ਼ਾਹੀ ਦੀ ਭਾਵਨਾ ਹੋ ਰਹੀ ਆ, ਇਹੋ ਜਿਹੇ ਆਪ ਹੁਦਰੀਆਂ ਨੂੰ ਰੋਕਣ ਵਾਸਤੇ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਪ੍ਰੈਸ, ਪ੍ਰੈਸ ਦੇ ਮੋਢੇ ਉੱਤੇ ਹੁਣ ਬਹੁਤ ਵੱਡੀ ਜ਼ਿੰਮੇਵਾਰੀ ਆ ਗਈ।
ਸੈਲੀਬ੍ਰੇਟ ਕੀਤਾ। ਮੈਂ ਕਹਿੰਦਾ ਜ਼ੋਰਦਾਰ ਇੱਕ ਵਾਰ ਆਪਣੇ ਵਾਸਤੇ ਤਾੜੀਆਂ ਤਾਂ ਮਾਰ ਦਿਓ, ਕਿਉਂਕਿ ਅੱਜ ਤੁਹਾਡਾ ਆਪਣਾ ਦਿਨ ਹੈ। ਅਗਰ ਪ੍ਰੈਸ ਦੀ ਗੱਲ ਕਰੀਏ, ਪ੍ਰੈਸ ਦਾ ਜਿਹੜਾ ਰੋਲ ਆ, that is very important role in the whole day to day routine and day to day activities whatsoever. Press club ਦਾ ਅਗਰ ਅਸੀਂ ਗੱਲ ਕਰੀਏ, ਕੋਈ ਚੀਜ਼ ਰਿਐਲਿਟੀ ਤੋਂ ਦੂਰ ਜਾਵੇ ਜਾਂ ਚੀਜ਼ ਕੋਈ ਗਲਤ ਹੁੰਦੀ ਹੋਵੇ ਜਾਂ ਕੋਈ ਚੀਜ਼ ਬਹੁਤ ਅੱਛੀ ਹੁੰਦੀ ਹੋਵੇ, ਤੇ ਪ੍ਰੈਸ ਕਲੱਬ ਦਾ ਜਿਹੜਾ ਰੋਲ ਆ, ਉਹ ਬੜਾ ਇੰਪੋਰਟੈਂਟ ਰੋਲ ਰਹਿੰਦਾ।
ਦੇ ਨਾਲ ਕਰਦੇ। ਸੋ ਜੋ ਮੰਗਾਂ ਮਹਿਦੂਦਾ ਜੀ ਨੇ ਦੱਸੀਆਂ, ਮੇਰੀ ਇਹਨਾਂ ਨਾਲ ਪਹਿਲਾਂ ਵੀ ਵਾਰਤਾ ਹੋਈ ਸੀ ਜਦੋਂ ਇਹ ਘਰ ਵੀ ਆਏ ਸੀ ਮਿਲਣ ਵਾਸਤੇ, ਤੇ ਇੱਕ ਇੱਕ ਮੰਗ ਜਿਹੜੀ ਹੈ ਤੁਹਾਡੀ ਬਿਲਕੁਲ ਵਾਜਬ ਹੈ। ਔਰ ਜੋ ਸੇਵਾ ਦਾ ਮੌਕਾ ਮਿਲਿਆ ਹੈ ਜਾਂ ਜੋ ਇਹ ਕੁਰਸੀ ਦੇ ਸਹਿਯੋਗ ਦੇ ਨਾਲ ਜਿੰਨਾ ਵੀ ਕੁਝ ਹੋ ਸਕੇਗਾ digital press club ਵਾਸਤੇ, ਉਹ ਇਹ ਤੁਹਾਡੀ ਛੋਟੀ ਭੈਣ ਕਹਿ ਲਓ ਜਾਂ ਕਹਿ ਲਓ ਵੀ ਲੁਧਿਆਣੇ ਦੀ ਫਸਟ ਸਿਟੀਜ਼ਨ ਹੋਣ ਦੇ ਨਾਤੇ ਮੇਰਾ ਜ਼ਿੰਮੇਵਾਰੀ ਬਣਦੀ ਹੈ ਕਿ ਵੀ ਮੈਂ ਇਹ ਜਿਹੜੀ ਤੁਹਾਡੀ ਆਵਾਜ਼ ਹੈ, ਇਹ ਉੱਪਰ ਤੱਕ ਲੈ ਕੇ ਜਾਵਾਂ ਔਰ ਇੱਕ ਇੱਕ ਮੰਗ ਹੈ, ਇਹਨੂੰ ਪੂਰਾ ਕਰਾਇਆ ਜਾ ਸਕੇ। ਮੇਰੇ ਵੱਲੋਂ, ਮੇਰੇ ਤੋਂ ਪਹਿਲਾਂ ਐਮਐਲਏ ਕੁਲਵੰਤ ਸਿੱਧੂ ਜੀ ਵੀ ਇੱਥੇ ਹੋ ਕੇ ਗਏ ਤੇ ਉਹਨਾਂ ਨੇ ਵੀ ਬਕਾਇਦਾ ਜਿਹੜੀ ਇੱਕ ਪ੍ਰੋਪਰ ਆਫਿਸ ਦੇਣ ਦੀ ਗੱਲ ਕੀਤੀ ਹੈ, ਉਹਦੇ ਬਾਰੇ ਚਰਚਾ ਕੀਤੀ ਕਿ ਉਹ ਸੀਐਮ ਸਾਹਿਬ ਨਾਲ ਗੱਲ ਕਰਕੇ ਐਪਰੋਪ੍ਰੀਏਟ ਜੋ ਵੀ ਜਗ੍ਹਾ ਬਣਦੀ ਹੋਊਗੀ, ਉਹ ਜ਼ਰੂਰ ਦੇਣਗੇ। ਤੇ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਵਾਉਂਦੀ ਹਾਂ ਕਿ ਜੋ ਜੋ ਇੱਕ ਇੱਕ ਮੰਗ ਕੀਤੀ ਗਈ, ਚਾਹੇ ਉਹ ਆਰਥਿਕ ਪੱਖੋਂ ਮੰਗ ਕੀਤੀ ਗਈ, ਚਾਹੇ ਉਹ ਬਲੂ ਯੈਲੋ ਕਾਰਡਸ ਦੇ ਮੁਤਾਬਿਕ ਤੁਹਾਡੀ ਪੈਨਸ਼ਨ ਲਗਵਾਉਣ ਦੀ ਗੱਲ ਕੀਤੀ ਗਈ, ਤੇ ਚਾਹੇ ਉਹ ਤੁਹਾਨੂੰ ਇੱਕ ਪ੍ਰੋਪਰ ਜਗ੍ਹਾ ਦੇਣ ਦੀ ਗੱਲ ਕੀਤੀ ਗਈ, I cards ਦੀ ਗੱਲ ਕੀਤੀ ਗਈ, ਇੱਕ ਇੱਕ ਗੱਲ, ਇੱਕ ਇੱਕ ਮੰਗ ਤੁਹਾਡੀ ਸਭ ਦੀ ਵਾਜਬ ਹੈ। ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮੈਂ ਨਹੀਂ ਕਹਿੰਦੀ ਵੀ ਇਕੱਲਾ ਇਨਸਾਨ ਬਹੁਤ ਵੱਡਾ ਹੁੰਦਾ ਜਾਂ ਮੈਂ ਇਕੱਲੀ ਸਭ ਕੁਝ ਕਰ ਲਾਂਗੀ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਐਮਐਲਏ ਸਾਹਿਬਾਨ ਔਰ ਲੀਡਰਸ਼ਿਪ ਦੇ ਸਹਿਯੋਗ ਦੇ ਨਾਲ ਤੁਹਾਡੀ ਇੱਕ ਇੱਕ ਜਿਹੜੀ ਮੰਗ ਹੈ ਉਹ ਪੂਰੀ ਕੀਤੀ ਜਾਏਗੀ। ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ। ਔਰ ਜਿਹੜੀ ਡਿਮਾਂਡ ਦੀ ਗੱਲ ਕਰ ਰਹੇ ਸੀ, ਮੈਂ ਕਹਾਂਗੀ ਇੱਕ ਵਾਰ ਨਹੀਂ, ਅੱਜ ਇੱਥੇ ਕੁਝ ਅਨਾਉਂਸ ਕਰਕੇ ਜਾਣਾ ਆਰਥਿਕ ਤੌਰ ਤੇ ਮੈਨੂੰ ਲੱਗਦਾ ਇੱਕ ਵਾਰ ਦਾ ਤਾਂ ਉਹ ਜ਼ਰੂਰਤ ਪੂਰੀ ਕਰ ਸਕਦਾ, ਬਟ ਫੋਰਐਵਰ ਨਹੀਂ ਹੋ ਸਕਦਾ। ਸੋ ਆਪਾਂ ਮਿਲ ਕੇ ਇਸ ਚੀਜ਼ ਨੂੰ ਪਲਾਨ ਆਊਟ ਕਰਾਂਗੇ ਤਾਂ ਕਿ ਇਹ ਵਨ ਟਾਈਮ ਦਾ ਨਾ ਹੋਵੇ, ਬਲਕਿ ਪ੍ਰੈਸ ਕਲੱਬ ਨੂੰ ਪੂਰੀ ਤਰ੍ਹਾਂ ਮਜ਼ਬੂਤੀ ਦੇਣ ਵਾਸਤੇ ਅਜਿਹਾ ਸਟੈਪ ਹੋਵੇ ਕਿ ਵੀ ਜਿਹਦੇ ਵਿੱਚ ਹਰ ਮਹੀਨੇ ਸਾਨੂੰ ਸ਼ੋਰਟੀ ਹੋਵੇ ਵੀ ਜਿਨ੍ਹਾਂ ਦੀ ਆਪਾਂ ਸੈਲਰੀ ਲਗਾ ਰਹੇ ਹਾਂ, ਜਾਂ ਮੈਨੂੰ ਦੱਸ ਰਹੇ ਸੀ ਵੀ ਅੱਜ ਦੋ ਤੋਂ ਤਿੰਨ ਪੱਤਰਕਾਰ ਐਸੇ ਵੀ ਨੇ ਜਿਨ੍ਹਾਂ ਦੀ ਸੈਲਰੀ ਵੀ ਲਗਾਈ ਜਾਣੀ ਆ, ਉਹਨਾਂ ਦੀ ਹੋਵੇ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਹੋਰ ਕੋਈ ਸਹਾਇਤਾ ਦੇਣ ਦੀ ਗੱਲ ਹੋਵੇ, ਉਹਨੂੰ ਆਪਾਂ ਪੂਰਾ ਕਰਾਂਗੇ। ਔਰ ਮੇਰਾ ਇੱਕ ਵਾਅਦਾ ਮਹਿਦੂਦਾ ਜੀ ਨਾਲ ਹੋਇਆ ਹੋਇਆ, ਉਹ ਮੈਂ ਆਪਣੇ ਤੌਰ ਤੇ ਆਪਣੇ ਆਪ ਪੂਰਾ ਕਰਕੇ ਦਿਆਂਗੀ। ਔਰ ਫਿਰ ਤੋਂ ਇੱਕ ਵਾਰ ਬਹੁਤ ਬਹੁਤ ਵਧਾਈ ਅੱਜ ਦੇ ਦਿਵਸ ਦੀਆਂ, ਔਰ ਆਸ ਕਰਦੀ ਹਾਂ ਕਿ ਇਹ ਜਿਹੜਾ ਡਿਜੀਟਲ, ਆਪਾਂ ਡਿਜੀਟਲ ਇੰਡੀਆ ਵੱਲ ਬਹੁਤ ਜ਼ਿਆਦਾ ਧਿਆਨ ਦਿੰਦੇ ਹਾਂ ਤੇ ਇਹ ਜਿਹੜਾ ਡਿਜੀਟਲ ਕਲੱਬ ਹੈ ਤੁਹਾਡਾ, ਜਿਹੜਾ ਜੇ ਹਰ ਨੂਕ ਦੇ ਵਿੱਚ ਪਹੁੰਚ ਕਰਦਾ ਆ, ਇਹ ਹੋਰ ਪ੍ਰਫੁੱਲਿਤ ਹੋਵੇ ਔਰ ਲੁਧਿਆਣੇ ਨੂੰ ਹੋਰ ਅੱਗੇ ਲੈ ਕੇ ਜਾਵੇ। ਧੰਨਵਾਦ ਜੀ।
ਜਿੰਨੇ ਵੀ ਲੋਕ ਆਏ ਹੋਏ ਨੇ, ਸਨਮਾਨ ਉਹਨਾਂ ਦਾ ਵੀ ਹੈ, ਖਾਸ ਕਰ ਉਸ ਹਰ ਵਿਅਕਤੀ ਦਾ ਸਨਮਾਨ ਹੈ ਜਿਹਨੇ ਪੱਤਰਕਾਰਤਾ ਦੇ ਆਧਾਰ ਨੂੰ ਬਚਾਉਣ ਲਈ ਆਪਣਾ ਪ੍ਰਯਾਸ ਕੀਤਾ। ਮੇਅਰ ਸਾਹਿਬ, ਸਾਡੇ ਮੇਅਰ ਸਾਹਿਬ, welcome ਜੀ ਉਹਨਾਂ ਨੂੰ।
ਕੁਲਾਰ ਜੀ, ਬਿਲਕੁਲ ਜੀ, ਕੁਲਾਰ ਜੀ, ਸਾਰਿਆਂ ਦਾ ਸਹਿਯੋਗ ਸਾਨੂੰ ਚਾਹੀਦਾ, ਇਸ ਪ੍ਰੈਸ ਕਲੱਬ ਨੂੰ ਸਾਰਿਆਂ ਦਾ ਸਹਿਯੋਗ ਚਾਹੀਦਾ ਔਰ ਇਸ ਸਹਿਯੋਗ ਦੇ ਨਾਲ ਹੀ ਹੈ।
ਬਿਲਕੁਲ ਜੀ, ਕੁਲਾਰ ਜੀ ਦਾ ਵੀ ਬਹੁਤ ਬਹੁਤ ਇੱਥੇ ਆਇਆ ਤੇ।